3 speed power steering double distributor.
ਠੀਕ ਆ ਜੀ। ਇੰਜਨ ਗੇਅਰ ਦਾ ਬਾਈ?
ਵਾਹ ਕੇ ਚੈੱਕ ਕਰਾਵਾਂਗੇ ਬਾਈ। ਇਹ ਆਪਣਾ ਅਸੂਲ ਹੀ ਆ।
ਹਾਂਜੀ, ਨਾਲ ਦੇ ਟਾਇਰ ਆ ਬਾਈ?
ਹਾਂ, 50 ਪੈਸੇ ਪਏ ਆ।
ਹਾਂਜੀ ਹਾਂਜੀ,
5,45,000 ਰੁਪਏ ਡਿਮਾਂਡ ਕਰਦੇ ਆ ਆਹ ਟਾਇਰਾਂ ਦੇ ਵਿੱਚ।
ਠੀਕ ਆ ਜੀ। ਲੈਣ ਦੇਣ ਬਈ ਆ ਟਾਇਰਾਂ 'ਚ?
ਠੀਕ ਆ, ਇਹ ਆਪਾਂ ਦੇ ਦਾਂਗੇ 5 ਲੱਖ ਤੇ 20,000 ਦਾ।
ਠੀਕ।
ਜਿਹੜੇ ਰੇਟ 'ਚ ਆਪਾਂ ਟਰੈਕਟਰ ਦੇਈ ਜਾਂਦੇ ਨਾ, ਕੋਈ ਦੇ ਕੇ ਦਿਖਾਵੇ ਫਿਰ।
ਲੈ 14 ਮਾਡਲ ਆ ਬਈ ਇਹ।
14 ਮਾਡਲ ਆ, ਟੌਪ ਮਾਡਲ ਆ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਆ ਜੀ, ਠੀਕ ਆ ਜੀ,
ਟਾਇਰ ਇਹਦੇ ਵੀ ਬਾਈ ਮੂਹਰਲੇ ਦਾ ਪਏ ਨੇ 70 75 ਪੈਸੇ, ਮਗਰਲੇ ਪਏ ਨੇ 50 ਪੈਸੇ।
ਠੀਕ ਆ ਬਾਈ ਜੀ।
ਕਨੋਪੀ ਘੋੜਾ ਬੈਂਪਰ ਲੱਗਿਆ।
ਹਾਂਜੀ, ਠੀਕ ਆ ਜੀ।
3,85,000 ਰੁਪਿਆ ਡਿਮਾਂਡ ਆ, 3,60,000 ਦਾ ਟਰੈਕਟਰ ਦੇ ਦਾਂਗੇ।
ਹਾਂਜੀ,
ਟਰੈਕਟਰ ਬਾਈ ਵਾਹ ਕੇ ਬੰਦਾ ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ, ਮਿਸਤਰੀ ਨਾਲ ਲਿਆਵੇ, ਕਿਤੋਂ ਵੀ ਲੈਣਾ ਟਰੈਕਟਰ ਬਾਈ ਆਪਦਾ ਟਣਕਾ ਕੇ ਲਿਆ।
ਠੀਕ ਆ ਜੀ। ਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਦੀ ਵੀਡੀਓ 'ਚ ਬਾਈ ਗੁਰਪਾਲ ਨਾਲ ਕਰਦੇ ਆ ਗੱਲਬਾਤ। ਗੁਰਪਾਲ ਬਾਈ ਇਹ ਟਰੈਕਟਰ ਦਿਖਾਉਣਾ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਆ ਜੀ,
ਜਮਾ ਬਾਈ ਚੜ੍ਹਦੀ ਕਲਾ, ਕਿਰਪਾ ਪਰਮਾਤਮਾ ਦੀ।
ਠੀਕ ਆ ਜੀ। ਹਾਲੈਂਡ ਜ਼ਿਆਦਾ ਆਉਂਦੇ ਆ ਨਾ ਬਾਈ ਆਪਣੇ ਕੋਲ?
ਅੱਜ ਆਪਣੇ ਕੋਲ ਹਾਲੈਂਡ ਰਹਿ ਗਏ, ਬਾਕੀ ਸਾਰੇ ਵਿਕ ਗਏ ਤੇ ਨਵੇਂ ਕੁਛ ਆ ਗਏ ਆਪਣੇ ਕੋਲੇ, ਇੱਕ ਦੋ ਪੁਰਾਣੇ ਵੀ ਹੈਗੇ।
ਠੀਕ ਆ ਜੀ। ਪਿੰਡ ਦੱਸ ਦਿਓ ਜੀ।
ਪਿੰਡ ਬਾਈ ਜੀ ਮੇਰਾ ਹੈਗਾ ਸੰਦੋਹਾ, Talwandi Sabo ਤੋਂ ਪੈਂਦਾ 10 ਕਿਲੋਮੀਟਰ ਤੇ ਮੌੜ ਮੰਡੀ ਤੋਂ ਪੈਂਦਾ ਬਾਈ ਜੀ 7 ਕਿਲੋਮੀਟਰ, ਜ਼ਿਲ੍ਹਾ ਬਠਿੰਡਾ ਪੈਂਦਾ ਆਪਾਂ ਨੂੰ।
ਹਾਂਜੀ,
ਬਠਿੰਡਾ ਤੇ ਮਾਨਸਾ ਦੇ ਸੰਨ ਜੀ ਰਹਿ ਜਾਂਦੇ ਆ ਮਨ।
ਠੀਕ ਆ ਜੀ।
ਹਾਂ
ਵੀਡੀਓ ਸ਼ੁਰੂ ਕਰਦੇ ਆ ਜੀ ਹਾਲੈਂਡ 3730 ਤੋਂ। ਪਲੱਸ ਵਾਲਾ ਆ ਗਿਆ ਜੀ, ਜੂਜੀ ਗੇਅਰ ਵਾਲਾ ਇਹ। ਕਿੰਨੇ ਮਾਡਲ ਆ ਬਈ ਇਹ?
ਹਾਂਜੀ ਬਾਈ, ਇਹ ਆ ਗਿਆ ਬਾਈ 19 ਮਾਡਲ,
19 ਮਾਡਲ ਆ।
ਟੌਪ ਮਾਡਲ ਆ, 55 HP ਵਾਲਾ, 3 speed power steering double distributor.
ਹਾਂਜੀ, ਠੀਕ ਆ ਜੀ। ਇੰਜਨ ਗੇਅਰ ਦਾ ਬਈ?
ਵਾਹ ਕੇ ਚੈੱਕ ਕਰਾਵਾਂਗੇ ਬਾਈ। ਇਹ ਆਪਣਾ ਅਸੂਲ ਹੀ ਆ, ਇਹ ਆਪਣਾ ਆਫਰ ਹੁੰਦਾ ਮੰਨ।
ਹਾਂਜੀ, ਠੀਕ ਆ ਜੀ। ਖੁੱਲੀ ਛੁੱਟੀ ਆ।
ਆਪਾਂ ਹੋਰ, ਹਾਂ ਹੋਰ ਆਪਾਂ ਗਿਫਟ ਨਹੀਂ ਦਿੰਦੇ ਹਰੇਕ ਬੰਦੇ ਦੀ।
ਹਾਂਜੀ
ਚਲੋ ਆਪਣਾ ਆਪਣਾ ਤਰੀਕਾ ਹੁੰਦਾ ਨਾ ਟਰੈਕਟਰ ਵੇਚਣ ਦਾ, ਆਪਾਂ ਕਿਸੇ ਨੂੰ ਕੁਝ ਕਹਿਣਾ ਨਹੀਂਗਾ, ਸਾਰੇ ਭਰਾ ਆਪਣੇ ਵਧੀਆ।
ਹਾਂਜੀ, ਆਪਾਂ
ਤੇ ਆਪਣੇ ਇਹ ਆਫਰ ਆ ਵੀ ਟਰੈਕਟਰ ਬਾਈ ਘੰਟਾ ਵਾਹ ਕੇ ਚੈੱਕ ਕਰਕੇ ਲੈ ਕੇ ਜਾਓ।
ਕੋਈ ਮਰਜ਼ੀ ਇੰਪਲੀਮੈਂਟ ਪਾ ਲਓ।
ਹਾਂ, 2019 ਮਾਡਲ ਆ, ਨੰਬਰ ਆ ਗਿਆ ਬਾਈ ਜੀ ਹਰਿਆਣਾ, ਫੁੱਲ ਟੌਪ ਆ, ਨਾਲ ਦੇ ਟਾਇਰ ਆ ਬਾਈ ਇਹਦੇ।
ਠੀਕ ਆ ਜੀ। ਹਾਂਜੀ ਹਾਂਜੀ, ਨਾਲ ਦੇ ਟਾਇਰ ਆ ਬਈ।
ਹਾਂ, 50 ਪੈਸੇ ਪਏ ਆ, ਹੋ ਸਕਦਾ ਇਹਦੇ ਨਵੇਂ ਪਏ ਆ ਨਾ, ਜੇ ਇਹ ਟਾਇਰਾਂ 'ਚ ਕਿਸੇ ਨੇ ਸੌਦਾ ਕਰਨਾ ਤਾਂ ਇਹਦੇ ਵਿੱਚ ਕਰ ਲਿਓ।
ਹਾਂਜੀ, ਠੀਕ ਆ ਜੀ।
ਠੀਕ ਆ।
ਹਾਂਜੀ
ਜੇ ਡਿਮਾਂਡ ਦੀ ਗੱਲ ਕਰੀਏ ਇਹਦੀ ਬਾਈ, ਆਪਾਂ 5,45,000 ਰੁਪਏ ਡਿਮਾਂਡ ਕਰਦੇ ਆ ਆਹ ਟਾਇਰਾਂ ਦੇ ਵਿੱਚ।
ਹਾਂਜੀ, ਠੀਕ ਆ ਜੀ। ਲੈਣ ਦੇਣ ਬਈ ਆ ਟਾਇਰਾਂ 'ਚ?
ਠੀਕ ਆ, ਇਹ ਆਪਾਂ ਦੇ ਦਾਂਗੇ 5 ਲੱਖ ਤੇ 20,000 ਦਾ।
ਠੀਕ ਆ ਜੀ।
ਬਾਕੀ ਮੌਕੇ ਤੇ ਮਾਨਤਾਨ ਬਾਈ ਹਲਕਾ ਫੁਲਕਾ ਹੋ ਜੂ, ਵਿੱਚ ਭਰਾ 50,000 ਥੱਲੇ ਹੋ ਜਾਂਦਾ ਬਾਈ, ਮੰਨ ਕੇ ਉਹ ਨਾ ਹੀ ਫੋਨ ਕਰਿਆ ਕਰਨ।
ਹਾਂਜੀ, ਇਹ ਧੱਕਾ।
ਠੀਕ ਹੈ ਨਾ, ਆਪਣਾ ਰੇਟ ਹੀ ਜਦੋਂ ਆਪਾਂ ਜਾਇਜ਼ ਜਿਹਾ ਭਰਦੇ ਆ।
ਠੀਕ ਆ ਜੀ, ਠੀਕ ਆ ਬਈ। ਅਗਲਾ ਹਾਲੈਂਡ ਬਈ।
ਤੇ ਅੱਗੇ 2012 ਇਹ ਮਾਡਲ ਹੈਗਾ ਸੁਪਰ, ਸਟਿੱਕਰ ਪਲੱਸ ਵਾਲੇ ਲੱਗੇ ਹੋਏ ਆ।
ਹਾਂਜੀ, ਪਲੱਸ ਵਾਲਾ। ਠੀਕ ਆ ਜੀ, ਸੁਪਰ। ਹਾਂਜੀ
ਟਰੈਕਟਰ ਬਾਈ ਇੰਜਨ ਗੇਅਰ ਦਾ ਜਮਾ ਨਵਾਂ ਟਰੈਕਟਰ ਪਿਆਗਾ, ਰਿੰਬਰ ਰਮਾ ਚੈੱਕ ਕਰਾ ਦੇ, ਵਧੀਆ ਸੋਹਣਾ ਟਰੈਕਟਰ ਆ ਪੂਰਾ,
ਹਾਂਜੀ, ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਪੂਰੀ ਵਧੀਆ ਪਈ ਆ।
ਓਕੇ ਆ। ਟੌਪ ਮਾਡਲ ਆ ਗਿਆ, 3 ਸਪੀਡ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਕਨੋਪੀ ਘੋੜਾ ਬੈਂਪਰ ਆਪਣੇ ਮੰਨ ਵੀ ਤਕਰੀਬਨ ਲੱਗੇ ਹੀ ਹੁੰਦਾ 3 ਸਪੀਡਾਂ ਤੇ ਤਾਂ ਹਨਾ।
ਠੀਕ ਆ ਜੀ, ਠੀਕ ਆ ਜੀ। ਲੱਗੇ ਹੀ ਜਾਂਦੇ ਆ। ਠੀਕ ਆ ਜੀ।
ਆਪਾਂ ਨੂੰ ਸ਼ੌਂਕ ਹੀ ਇਹ ਕੰਮ ਦਾ।
ਹਾਂਜੀ,
ਬਾਕੀ ਹਾਲੈਂਡ ਇੱਕ ਇਹੋ ਜਿਹਾ ਟਰੈਕਟਰ ਆ, ਜਿਹਨੇ ਵੇਚਣਾ ਉਹਨੂੰ ਵੀ ਬਾਈ ਦਿਲ ਖੋਲ ਕੇ ਰੁਪਏ ਲਾਉਣੇ ਪੈਂਦੇ ਆ, ਜਿਹਨੇ ਲੈਣਾ ਉਹਨੂੰ ਵੀ ਦਿਲ ਖੋਲ ਕੇ ਰੁਪਏ ਲਾਉਣੇ ਪੈਂਦੇ ਆ।
ਠੀਕ ਆ ਜੀ। PB 31 ਮਾਨਸਾ ਦਾ ਨੰਬਰ ਬਈ, ਪਲੇਟਾਂ ਸਰਕਾਰੀ ਲੱਗੀਆਂ।
ਹਾਂ, ਇਹ ਪੰਜਾਬ ਨੰਬਰ ਦਾ ਟਰੈਕਟਰ ਆ ਗਿਆ। ਲੋਨ ਕਰਾਉਣਾ ਬਾਈ ਆਪਣੇ ਕੋਲ ਦੋ ਪੰਜਾਬ ਨੰਬਰ ਟਰੈਕਟਰ ਆ, ਦੋਨੇ ਪੰਜਾਬ ਨੰਬਰਾਂ ਤੇ ਲੋਨ ਕਰਾਵਾਂਗੇ ਆਪਾਂ, ਹਰਿਆਣਾ ਨੰਬਰ ਤੇ ਲੋਨ ਨਹੀਂ ਕਰਵਾਵਾਂਗੇ।
ਠੀਕ ਆ ਜੀ।
ਹਾਂ, ਟਾਇਰ ਬਾਈ ਮੂਹਰਲੇ ਪਏ ਨੇ 70 75 ਪੈਸੇ, ਮਗਲੇ ਜਮਾ ਨਵੀਆਂ ਵਰਗੀ ਪਏ ਨੇ, 95 ਪੈਸੇ ਕਹਿ ਲਓ।
ਇਹਦੇ ਟਾਇਰ ਬਈ? ਠੀਕ ਆ ਜੀ, ਠੀਕ ਆ ਜੀ।
ਚਲੋ 4,65,000 ਰੁਪਏ ਡਿਮਾਂਡ ਆ।
ਹਾਂਜੀ।
4,35,000 ਦਾ ਟਰੈਕਟਰ ਦੇ ਦਾਂਗੇ। ਹਲਕਾ ਫੁਲਕਾ ਮਾਨਤਾਨ ਆਇਆਂ ਦਾ ਜ਼ਰੂਰ ਕਰਾਂਗੇ।
ਠੀਕ ਆ ਜੀ। ਠੀਕ ਆ ਬਾਈ।
ਅੱਗੇ ਹੋਰ ਆ ਗਿਆ 14 ਮਾਡਲ।
ਹੌਲੈਂਡ ਸੁਪਰ।
ਜਿਹੜੇ ਰੇਟ 'ਚ ਆਪਾਂ ਟਰੈਕਟਰ ਦੇਈ ਜਾਂਦੇ ਨਾ, ਕੋਈ ਦੇ ਕੇ ਦਿਖਾਵੇ ਫਿਰ।
ਲੈ, 14 ਮਾਡਲ ਆ ਬਾਈ।
14 ਮਾਡਲ ਆ, ਟੌਪ ਮਾਡਲ ਆ, 3 ਸਪੀਡ ਆ, ਡਬਲ ਡਿਸਟ੍ਰੀਬਿਊਟਰ ਆ।
ਠੀਕ ਆ ਜੀ। ਠੀਕ ਆ ਜੀ।
ਟਾਇਰ ਇਹਦੇ ਵੀ ਬਈ ਮੂਹਰਲੇ ਦਾ ਪਏ ਨੇ 70 75 ਪੈਸੇ, ਮਗਰਲੇ ਪਏ ਨੇ 50 ਪੈਸੇ।
ਠੀਕ ਆ ਬਾਈ ਜੀ।
ਕਨੋਪੀ ਘੋੜਾ ਬੰਪਰ ਲੱਗਿਆ।
ਠੀਕ ਆ ਜੀ।
ਇੰਜਨ ਗੇਅਰ ਦਾ ਬਾਹ ਕੇ ਚੈੱਕ ਕਰਕੇ ਤੋਰਾਂਗੇ।
ਹਾਂਜੀ।
3,85,000 ਰੁਪਿਆ ਡਿਮਾਂਡ ਆ।
ਹਾਂਜੀ।
3,60,000 ਦਾ ਟਰੈਕਟਰ ਦੇ ਦਾਂਗੇ।
360 ਦਾ ਬਾਈ।
ਬਾਈ 9-10 ਮਾਡਲ ਵਿਕੀ ਜਾਂਦੇ ਆ, 2 ਸਪੀਡ।
ਠੀਕ ਆ ਜੀ। ਠੀਕ ਆ, ਇਹ ਮਾਡਲ ਆ 14।
ਟੌਪ ਮਾਡਲ ਹੈ। ਹਾਂ, ਹਰਿਆਣਾ ਨੰਬਰ ਹੈ ਜੀ, ਇਹਨੂੰ ਸੀ ਮਿਲ ਜੂ।
ਅੱਗੇ ਆ ਗਿਆ ਜੀ special edition plus ਵਾਲਾ, ਫੁੱਲ ਟੌਪ।
ਅੱਗੇ ਆ ਗਿਆ full top. ਸਾਰੀਆਂ ਸਹੂਲਤਾਂ ਜਿਹੜੀਆਂ ਏਜੰਸੀ ਚ ਆਉਂਦੀਆਂ ਮੰਨ, ਹੁਣ ਤਾਂ 50 HP ਆਉਣ ਲੱਗ ਗਏ, 55 ਵਾਲਾ।
ਹੁੱਡ ਵੀ ਠੀਕ ਹੈ ਜੀ। 55 HP ਆ, ਹੁੱਡ ਲੱਗਿਆ, ਸਾਊਂਡ ਵੀ ਸਿਸਟਮ ਵੀ ਲੱਗਿਆ ਬਾਈ, ਕੁਛ ਕਰਾਉਣ ਦੀ ਲੋੜ ਨਹੀਂ।
ਚਾਰੇ ਟਾਇਰ ਬਾਈ ਨਵੇਂ ਆ MRF ਦੇ, ਦੂਜੀ ਜੋੜੀ ਆ।
ਚੌਕੜਾ ਟਾਇਰਾਂ ਦਾ ਨਵਾਂ। ਹਾਂਜੀ।
ਇੰਜਨ ਗੇਅਰ ਦਾ ਬਾਹ ਕੇ ਚੈੱਕ ਕਰਾ ਕੇ ਫੇਰ ਤੋਰਾਂਗੇ।
ਠੀਕ ਆ ਜੀ। ਰਿਵਰਸ PTO ਆ ਗਿਆ।
ਠੀਕ ਆ, ਫੁੱਲ ਟੌਪ ਆ ਯਾਰ, ਸਾਰੀਆਂ ਸਹੂਲਤਾਂ ਮੰਨ ਇਹਦੇ ਵਿੱਚ ਤਾਂ।
ਠੀਕ ਆ ਬਾਈ ਜੀ।
ਹਰਿਆਣਾ ਨੰਬਰ ਦਾ ਟਰੈਕਟਰ ਐਨਓਸੀ ਮਿਲ ਜੂ ਇਹਦੀ।
ਹਾਂਜੀ।
2019 ਮਾਡਲ, 6,65,000 ਰੁਪਏ ਡਿਮਾਂਡ ਹੈ ਇਹਦੀ।
ਹਾਂਜੀ। ਠੀਕ ਆ ਜੀ, 665 ਆ ਡਿਮਾਂਡ ਬਾਈ।
ਐਦੂ ਉੱਤੇ ਵਿਕੀ ਜਾਂਦੇ ਨੇ ਇਹ, ਆਪਣੀ ਡਿਮਾਂਡ ਆ 6,40,000 ਦਾ, ਮੌਕੇ ਤੇ ਮਾਨਤਾਨ ਹੋਰ ਵੀ ਕਰਾਂਗੇ।
ਠੀਕ ਆ ਜੀ। ਅੱਗੇ ਫੇਰ ਆ ਗਿਆ ਜੀ ਸਪੈਸ਼ਲ ਐਡੀਸ਼ਨ।
ਅੱਗੇ ਆ ਗਿਆ ਸੁਪਰ ਵਾਲਾ ਮਾਡਲ।
ਹਾਂਜੀ।
ਤੇਰਾ ਨਾਂ ਕੀ ਇਹਦੇ? ਬਸ ਮੰਨ ਵੀ ਕੱਲੇ ਸਟਿੱਕਰ ਨਹੀਂ ਲੱਗੇ ਸਪੈਸ਼ਲ ਐਡੀਸ਼ਨ ਵਾਲੇ, ਮਗਰ ਮਾੜਾ ਜਿਹਾ ਗੇੜਾ ਦਵਾ ਦਿਆ ਜਾ।
ਹਾਂਜੀ। ਲੈ ਬਈ ਕੰਡੀਸ਼ਨ।
ਚੌਂਕੜਾ ਦਾ ਟਾਇਰਾਂ ਦਾ ਨਵਾਂ, ਕੱਲੇ ਬੰਦੇ ਨੇ ਸਟਿੱਕਰ ਨਹੀਂ ਲਵਾਏ, ਜ਼ਿਮੀਂਦਾਰ ਦਾ ਟਰੈਕਟਰ ਹੈ, ਜੈਕ ਵੀ ਲਵਾਇਆ ਹੋਇਆ, ਫੁੱਲ ਟੌਪ ਕਰਾ ਰੱਖਿਆ, ਡਬਲ ਡਿਸਟ੍ਰੀਬਿਊਟਰ ਆ ਗਿਆ।
ਠੀਕ ਆ ਬਾਈ। ਜੈਕ ਲੱਗਿਆ ਪਿਆ। ਠੀਕ ਆ ਜੀ। ਠੀਕ ਆ ਜੀ। PB 13 Sangrur ਦਾ ਨੰਬਰ ਆ ਗਿਆ।
ਹਾਂ, 50 ਨੰਬਰ ਦਾ ਇਹ ਟਰੈਕਟਰ ਹੈ, ਇਹ ਤੇ ਲੋਨ ਵੀ ਹੋ ਜੂ ਬਈ, ਮੰਨ ਵੀ 2.5 ਤੋਂ 3 ਲੱਖ ਦੇ ਵਿੱਚ ਵਿੱਚ ਹੋ ਜੂ ਜੇ ਕਿਸੇ ਨੇ ਕਰਵਾਉਣਾ।
ਠੀਕ ਆ ਜੀ। ਠੀਕ ਆ। ਹਾਂਜੀ। 13 ਮਾਡਲ ਆ।
ਤੇ 2013 ਮਾਡਲ, 475, 4.5 ਲੱਖ ਰੁਪਏ ਦਾ।
ਹਾਂਜੀ। 4.5 ਦਾ ਬਾਈ, ਟਾਇਰ ਚੌਕੜਾ ਹੀ ਨਵਾਂ।
ਹਾਂ, ਆਹ ਤਾਂ ਸੇਲ ਹੋ ਗਿਆ, ਇੱਕ ਟਰਾਈ ਤੇ ਗਿਆ।
ਠੀਕ ਆ ਜੀ। ਠੀਕ ਆ ਜੀ। ਅੱਗੇ ਜੀ 15 ਮਾਡਲ ਹੌਲੈਂਡ ਜੀ, 3630।
ਤੇ ਅੱਗੇ ਆਪਣੇ ਕੋਲੇ ਆ ਗਿਆ 15 ਮਾਡਲ, 15 ਮਾਡਲ ਹੌਲੈਂਡ। ਹਾਂ,
ਠੀਕ ਆ ਜੀ। ਟਾਇਰ ਦੇਖ ਲਓ ਬਾਈ, ਮਾਰਕਾ ਖੜਾ ਹੈ।
ਚੌਂਕੜਾ ਨਵਾਂ ਬਈ, 3 ਸਪੀਡ ਆ ਗਿਆ, ਐਵੇਂ ਜਿਕਰੀ ਦੇਵਾਂਗੇ।
ਹਾਂਜੀ। ਛਤਰੀ ਸੁਤਰੀ।
ਆ ਤੱਕ ਬਈ ਕੁਛ ਮਰਜ਼ੀ ਲਵਾਈ ਜਾਵੇ। ਰੇਟ ਵੀ ਕੀ ਹੈ?
ਠੀਕ ਆ।
2015 ਮਾਡਲ ਆ, 3,75,000 ਰੁਪਏ ਦਾ ਡਿਮਾਂਡ ਹੀ ਇਹਦੀ, ਤੇ 4.5 4 ਦੇ ਵਿਕੀ ਜਾਂਦੇ ਇਹ।
ਠੀਕ ਆ ਜੀ। ਇਹ 2 ਸਪੀਡ ਆ ਬਾਈ? ਇਹ 2 ਆ ਕਿਰਪਾਲ?
2 ਆ ਇਹ।
ਠੀਕ ਆ।
ਇਹ ਟਰੈਕਟਰ ਦੇ ਦਾਂਗੇ ਆਪਾਂ 60,000 ਦਾ, 3,60,000 ਦਾ ਕਿਸੇ ਨੇ ਲੈਣਾ।
ਲੈ ਬਈ, 3,60,000 ਦਾ ਟਰੈਕਟਰ ਮਿਲ ਜੂ।
ਹਾਂ,
ਅੱਗੇ ਜੀ।
ਤੇ ਬਾਕੀ ਬਸ ਆਪਣੇ ਕੋਲ ਇਹੀ ਟਰੈਕਟਰ ਨੇ,
ਹਾਂਜੀ। ਇਹ ਨੰਬਰ ਦੱਸ ਦਿਓ।
ਤੇ ਥੋੜੇ ਕੁ ਦਿਨਾਂ ਤੱਕ ਨਵੇਂ ਹੋਰ ਮਾਲ ਆ ਜਾਊਗਾ ਤੇ ਆਪਾਂ ਉਹਨਾਂ ਦੀ ਜਾਣਕਾਰੀ ਭਰਾਵਾਂ ਨੂੰ ਫਿਰ ਦੇ ਦਾਂਗੇ।
ਲੈ ਬਈ। ਠੀਕ ਆ ਜੀ। ਤੇ ਕੰਟੈਕਟ ਨੰਬਰ ਸ਼ੇਅਰ ਕਰ ਦਿਓ ਜੀ।
6283585655, 94657 47574, ਇਹ ਦੋਨਾਂ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।
ਹਾਂਜੀ। ਹਾਂਜੀ। ਠੀਕ ਆ ਜੀ। ਹਾਂਜੀ।
ਤੇ ਬਾਈ ਟਰੈਕਟਰਾਂ ਦੀ ਫੁੱਲ ਗਾਰੰਟੀ ਹੋਊ, ਕਾਪੀ ਕਾਗਜ਼ਾਂ ਦੀ ਆਪਣੀ।
ਹਾਂਜੀ।
ਟਰੈਕਟਰ ਬਾਈ ਵਾਹ ਕੇ ਬੰਦਾ ਆਪਦੀ ਪੂਰੀ ਤਸੱਲੀ ਕਰਕੇ ਲੈ ਕੇ ਜਾਵੇ, ਮਿਸਤਰੀ ਨਾਲ ਲਿਆਵੇ।
ਠੀਕ ਹੈ ਜੀ।
ਕਿਤੋਂ ਵੀ ਲੈਣਾ ਟਰੈਕਟਰ ਬਾਈ, ਆਪਦਾ ਟਣਕਾ ਕੇ ਲਿਆ ਕਰੋ। ਪੈਸੇ ਲਾਉਣੇ ਆ ਜ਼ਿਮੀਂਦਾਰ ਨੇ, ਢਿੱਡ ਬੰਨ ਕੇ ਲਾਉਂਦਾ ਹਨਾ।
ਠੀਕ ਹੈ ਜੀ।
ਕਿਤੋਂ ਵੀ ਲੈਣਾ ਯਾਰ, ਆਪਣੇ ਤੋਂ ਲੈਣਾ, ਕਿਸੇ ਤੋਂ ਮਰਜ਼ੀ ਲੈਣਾ, ਆਪਦੀ ਫੁੱਲ ਗਾਰੰਟੀ ਨਾਲ ਲਿਆ ਕਰੋ ਬਾਈ।
ਠੀਕ ਹੈ।
ਤੇ ਬਾਕੀ ਸਾਰੇ ਭਰਾਵਾਂ ਨੂੰ ਬੇਨਤੀ ਹੈ, ਵੀਡੀਓ ਵਗੈਰਾ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿਸੇ।
ਪੁਰਾਣਾ ਟਰੈਕਟਰ ਕੱਟਿਆ ਜਾਊ ਆਪਣਾ?
ਹਾਂ, ਪੁਰਾਣਾ ਕੱਟਿਆ ਜਾਊ ਬਾਈ।
ਹਾਂਜੀ।
ਵਾਜਬ ਰੇਟ ਤੇ ਕੱਟਾਂਗੇ ਤੇ ਵਾਜਬ ਰੇਟ ਤੇ ਟਰੈਕਟਰ ਦੇਵਾਂਗੇ ਆਪਾਂ।
ਠੀਕ ਆ, ਦੋ ਟਰੈਕਟਰਾਂ ਦੇ ਲਾਉਣਾ।
ਹਫਤੇ ਦਾ ਟਾਈਮ, ਜੇ ਕਿਸੇ ਭਰਾ ਨੇ ਵਿੱਚ ਕਟਾਉਣਾ ਟਰੈਕਟਰ, ਜਿੰਨੇ ਦਾ ਆਪਾਂ ਅੰਗ ਲਿਆ ਓਨੇ ਦਾ ਦੇਣਾ ਹੋਇਆ ਬਾਈ ਆਪਾਂ ਨੂੰ ਦੇ ਸਕਦਾ, ਨਹੀਂ ਹਫਤੇ ਦਾ ਟਾਈਮ ਦੇਵਾਂਗੇ, ਜੇ ਵੱਧ ਵਿਕਦਾ ਵੱਧ ਵੇਚ ਲੇ।
ਹਾਂਜੀ। ਠੀਕ ਆ ਬਈ, ਆਪਦੀ ਤਸੱਲੀ ਆ।
ਆਪਾਂ ਇੱਕ ਟਰੈਕਟਰ ਦੀ ਕਮਾਈ ਕਰਨੀ ਹੈ, ਜਾਇਜ਼ ਕਮਾਈ ਕਰਨੀ ਆ।
ਹਾਂਜੀ।
ਕਮਾਈ ਨਹੀਂ ਦੇਣੇ ਆ, ਘਾਟੇ ਨਾਲ ਆਪਾਂ ਦਿੰਦੇ ਨਹੀਂ।
ਠੀਕ ਆ ਜੀ।
ਠੀਕ ਹੈ ਨਾ, ਜਾਇਜ਼ ਕਮਾਈ ਕਰਾਂਗੇ।
ਹਾਂਜੀ।
ਇਹ ਗੱਲ ਨਹੀਂ ਵੀ ਅੱਜ ਕਹਿੰਦਾ ਬਈ ਆ ਘਾਟੇ ਨਾਲ ਇਹਦਾ, ਆਪਾਂ ਨਹੀਂ ਬਈ ਘਾਟੇ ਨਾਲ ਦੇ, ਨਹੀਂ ਪਰਮਾਤਮਾ ਪਵਾਵੇ।
ਠੀਕ ਆ ਬਾਈ।
ਹਾਂ।
ਲੈ ਬਾਈ, ਸਕਰੀਨ ਤੇ ਨੰਬਰ ਚੱਲੀ ਜਾਂਦਾ ਬਾਈ ਦਾ, ਕੋਈ ਮਰਜ਼ੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰ ਦਿਓ ਜੀ। ਧੰਨਵਾਦ।